ઉધા ਮਾਮਲਾ ਲੁਧਿਆਣਾ ਦੀ ਫਿਰੋਜ਼ਗੰਦੀ ਮਾਰਕੀਟ ਤੋਂ ਸਾਹਮਣੇ ਆ ਰਿਹਾ ਜਿੱਥੇ ਬੀਤੇ ਦਿਨ ਦੇਖਿਆ ਜਾ ਸਕਦਾ ਸੀ ਕਿ ਕੁਝ ਲੋਕਾਂ ਦੇ ਵੱਲੋਂ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਤਾਂ OICC ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਇਹ ਧਰਨਾ ਲਗਾਇਆ ਗਿਆ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਵਿਦੇਸ਼ ਭੇਜਣ ਦੇ ਨਾਂ ਤੇ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਗਈ ਹੈ ਤੇ ਜਦ ਤੱਕ ਕੰਪਨੀ ਉਹਨਾਂ ਦੇ ਪੈਸੇ ਵਾਪਸ ਨਹੀਂ ਮੋੜਦੀ ਉਦੋਂ ਤੱਕ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਜਾਏਗਾ ਤਾਂ ਲਗਾਤਾਰ ਹੀ ਇਮੀਗ੍ਰੇ ਏਜੰਟ ਜਿਹੜੇ ਨੇ ਵਿਦੇਸ਼ ਭੇਜਣ ਦੇ ਨਾਂ ਤੇ ਜਾਲੀ ਦਸਤਾਵੇਜ਼ ਦਿਖਾ ਕੇ ਲੋਕਾਂ ਨੂੰ ਧੋਖਾ ਦਿੰਦੇ ਨੇ ਠੱਗੀ ਕੀਤੀ ਜਾਂਦੀ ਹੈ ਤੇ ਮਾਮਲਾ ਜਿਹੜਾ ਹੁਣ ਲੁਧਿਆਣਾ ਦੀ ਫਿਰੋਜ਼ਗੰਜ ਦੀ ਮਾਰਕੀਟ ਤੋਂ ਸਾਹਮਣੇ ਆ ਰਿਹਾ ਜਿੱਥੇ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਕਾਫੀ ਵੱਡਾ ਹੰਗਾਮਾ ਹੋਇਆ ਮੋਗਾ ਬਠਿੰਡਾ ਤੇ ਫਿਰੋਜ਼ਪੁਰ ਤੋਂ ਕੁਝ ਪੀੜਤ ਜਿਹੜੇ ਨੇ ਪਹੁੰਚਤੇ ਨੇ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਯੂਕੇ ਭੇਜਣ ਦੇ ਨਾਂ ਤੇ ਲੱਖਾਂ ਲੈਣ ਤੋਂ ਬਾਅਦ ਵੀ ਲੱਖਾਂ ਰੁਪਏ ਜਿਹੜੇ ਨੇ ਨੌਜਵਾਨ ਦੇ ਕੋਲੋਂ ਲਿੱਤੇ ਜਾਂਦੇ ਨੇ ਜਿਸ ਦੇ ਮਗਰੋਂ ਵੀ ਉਸ ਨੂੰ ਵੀਜ਼ਾ ਨਹੀਂ ਦਿੱਤਾ ਜਾਂਦਾ ਬੀਤੇ 10 ਮਹੀਨੇ ਤੋਂ ਉਸ ਦੇ ਵੱਲੋਂ ਚੱਕਰ ਕੱਟੇ ਜਾ ਰਹੇ ਸੀ ਇੱਥੇ ਆ ਕੇ ਹਾਲਾਂਕਿ ਉਹ ਕਾਫੀ ਜ਼ਿਆਦਾ ਦੂਰੋਂ ਆ ਰਿਹਾ ਸੀ ਕਾਫੀ ਜ਼ਿਆਦਾ ਖੱਜਲ ਖਵਾਰ ਹੋ ਰਿਹਾ ਸੀ ਪੈਸੇ ਵੀ ਭਰੇ ਹੋਏ ਸੀ ਪਰ ਫਿਰ ਵੀ ਜਾਲੀ ਦਸਤਾਵੇਜ਼ ਦਿਖਾ ਕੇ ਉਸ ਨੂੰ ਧੋਖਾ ਦਿੱਤਾ ਜਾ ਰਿਹਾ ਸੀ ਤੇ ਜਿਸ ਦੇ ਮਗਰੋਂ ਰੋਸ਼ ਦੇ ਵਿੱਚ ਆਏ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਧਰਨਾ ਦਿੱਤਾ ਜਾਏਗਾ ਆਪਣਾ ਸਾਰਾ ਸਮਾਨ ਲੈ ਕੇ ਇੱਥੇ ਪਹੁੰਚੇ ਨੇ ਤੇ ਜਿਸ ਦੇ ਮਗਰੋਂ ਦੇਖਿਆ ਗਿਆ ਕਿ ਪੁਲਿਸ ਜਿਹੜੀਆਂ ਮੌਕੇ ਤੇ ਪਹੁੰਚੀ ਤੇ ਪੁਲਿਸ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਜਿਹੜਾ ਦਿੱਤਾ ਗਿਆ ਤੇ ਜਿਸ ਦੇ ਮਗਰੋਂ ਹੀ ਲੋਕਾਂ ਦੇ ਵੱਲੋਂ ਜਿੱਥੇ ਨਾਲ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਸੀ ਉਹਨਾਂ ਦੇ ਵੱਲੋਂ ਇਹ ਧਰਨਾ ਚੱਕਿਆ ਗਿਆ ਤਾਂ ਲਗਾਤਾਰੀ ਮੰਗ ਕੀਤੀ ਜਾ ਰਹੀ ਹੈ ਕਿ ਪੈਸੇ ਵਾਪਸ ਕੀਤੇ ਜਾਣ ਹੋਰ ਪੀੜਤਾਂ ਦਾ ਇਸ ਤੇ ਕੀ ਕਹਿਣਾ ਸੀ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ ਮਾਮਲਾ ਗਗਨਦੀਪ ਸਿੰਘ ਗਗਨਦੀਪ ਕਿਉਂ ਬੈਠੇ ਤੁਸੀਂ ਕੀ ਗੱਲ ਹੈ ਕਿਹੜੀ ਕਿਸਾਨ ਜਥੇਬੰਦੀ ਹੈ ਜੀ ਕਿਸਾਨ ਭਾਰਤੀ ਕਿਸਾਨ ਯੂਨੀਅਨ ਇਕਤਾ ਅੱਛਾ ਕੀ ਕਾਰਨ ਕੀ ਇਹ ਮੈ ਇੱਥੇ ਬੈਠਾ ਹੈ ਕਾਰਨ ਹੈ ਜੀ ਅਸੀਂ 10 ਮਹੀਨੇ ਪਹਿਲੇ ਪੈਸੇ ਤੇ ਡਾਕੂਮੈਂਟ ਦਿੱਤੇ ਸੀ ਫਾਈਲ ਲਾਈ ਹੈ ਯੂਕੇ ਦੀ ਮਰਕ ਬੇਜ ਤੇ ਤੇ 10 ਮਹੀਨੇ ਤੋਂ ਸਾਨੂੰ ਕਦੀ ਫਰਜੀ ਡਾਕੂਮੈਂਟ ਦਿਖਾਈ ਜਾਂਦੇ ਨੇ ਕੋਸਾਂ ਦਿਖਾਈ ਜਾਂਦੇ ਨੇ ਤੇ ਫਰਜੀ ਕੋਸ ਵਿਖਾ ਕੇ ਸਾਡੇ ਤੋਂ ਇਹਨਾਂ ਨੇ 17 ਲੱਖ ਰੁਪਈਆ ਲੈ ਲਿਆ ਤੇ 17 ਲੱਖ ਰੁਪਈਆ ਲੈ ਲਿਆ ਤੇ ਸਾਡੀ 2 ਲੱਖ ਰੁਪਈਆ ਹੋਰ ਲੈ ਕੇ ਬਾਇਓਮੈਟ੍ਰਿਕ ਕਰਾਦੀ ਫਰਜੀ ਡਾਕੂਮੈਂਟਾਂ ਦੇ ਅੱਛਾ ਤੇ ਸਾਡਾ ਰਿਫਿਊਜ਼ਲ ਆ ਗਈ ਹੈ ਤੇ ਹੁਣ ਅਸੀਂ ਆਪਦੇ ਹੱਕ ਦੇ ਪੈਸੇ ਮੰਗਦੇ ਆ ਤੇ ਸਾਨੂੰ ਕੋਈ ਦੇਦਵਾਲ ਨਹੀਂ ਹੈਗਾ ਅੱਗੇ ਬਾਉਂਸਰ ਕਰ ਦਿੰਦੇ ਆ ਤੇ ਉਹ ਸਾਡੇ ਗੱਲ ਪੈਂਦੇ ਆ ਕਿਹੜੇ ਬਾਉਂਸਰ ਹੈ ਜੀ ਇੱਥੇ ਇਹਨਾਂ ਨੇ ਰੱਖੇ ਹੋਏ ਆ ਚਾਰ-ਪੰਜ ਮੁੰਡੇ ਜੇ ਉਹ ਆਉਂਦੇ ਆ ਆਪ ਤਾਂ ਮਿਲਦੇ ਨਹੀਂਗੇ ਤੇ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਤੇ ਸਾਡੇ ਗੱਲ ਪੈਂਦੇ ਆ ਅਸੀਂ ਜੇ ਆਪਦੀ ਹੱਕ ਦੀ ਕੋਈ ਗੱਲ ਕਰਦੇ ਆ ਚਾਰ-ਪੰਜ ਵਾਰੀ ਅਸੀਂ ਆ ਚੁੱਕੇ ਆ ਅਹੀਂ 25 ਕਿਲੋਮੀਟਰ ਤੋਂ ਆਈਦਾ ਦੂਰੋਂ ਕਿਹੜੀ ਜਗ੍ਹਾ ਤੋਂ ਆਏ ਵੀ ਅਹੀਂ ਮੋਗੇ ਤੋਂ ਆਉਣੇ ਮੋਗੇ ਤੋਂ ਅੱਗੇ ਅਮਰਸਰ ਰੋਡ ਤੇ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਆਏ ਹਾਂਜੀ ਤੇ ਵੀਰ ਜੀ ਤੁਹਾਨੂੰ ਪਤਾ ਹੈ ਵੀ ਅੱਜ ਕੱਲ ਫਰੋਡ ਬাজি ਬਹੁਤ ਹੋ ਰਹੀ ਹੈ ਤੇ ਪਹਿਲੀ ਵੈਰੀਫਾਈ ਨਹੀਂ ਕੀਤੀ ਸੀ ਤੁਸੀਂ ਵੈਰੀਫਾਈ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਕੋਸ ਅਸੀਂ ਤੁਹਾਨੂੰ ਦੇਾਂਗੇ ਉਹਦੇ ਤੇ 70% ਪੈਸਾ ਅਸੀਂ ਤੁਹਾਡੇ ਤੋਂ ਲਾਂਗੇ ਤੇ ਇਹਨਾਂ ਨੇ ਸਾਨੂੰ ਫਰਜੀ ਕੋਸ ਦਿੱਤੀ ਅਹੀਂ ਉਦੋਂ ਸਾਨੂੰ ਇੰਨੀ ਨੌਲੇਜ ਵੀ ਨਹੀਂ ਸੀ ਹੈਗੀ ਅਸੀਂ ਫਿਰ ਵੀ ਪਤਾ ਪੁੱਤਾ ਕਰਾਇਆ ਤੇ ਚਲੋ ਪੀਐਚਡੀ ਦਾ 70% ਮੁੜ ਕੇ ਕਹਿੰਦੇ ਆ ਬਈ ਹੁਣ ਤੁਹਾਡੀ ਬਈ ਡਿਲੇ ਹੋ ਰਹੀ ਏ ਇੱਕ ਹੋਰ ਕੋਸ ਆਏਗੀ ਇਹ ਪ੍ਰੀ ਕੋਸ ਹੈ ਤੇ ਇੱਕ ਹੁਣ ਕੋਸ ਆਈ ਉਹਦੇ ਤੇ ਤੁਹਾਡਾ ਵੀਜ਼ਾ ਲੱਗਣਾ ਜੀ ਓਕੇ ਉਹਦੇ ਤੇ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ ਦੀਵਾਲੀ ਦੇ ਨੇੜੇ ਫਿਰ ਇਹਨਾਂ ਨੇ ਕਿਹਾ ਵੀ ਤੁਹਾਡੀ ਕੋਸ ਆ ਗਈ ਏ ਉਹ ਕੋਸ ਤੇ ਅਸੀਂ ਤੁਹਾਡਾ ਲਾਵਾਂਗੇ ਵੀਜ਼ਾ ਤੇ ਤੁਸੀਂ ਆ ਜੋ ਅਸੀਂ ਰਾਜਸਥਾਨ ਗਏ ਹੋਏ ਸੀ ਉੱਥੋਂ ਅਸੀਂ ਚੱਲ ਕੇ ਆਏ 500 ਕਿਲੋਮੀਟਰ ਦੂਰ ਤੋਂ ਤੇ ਕਹਿੰਦੇ ਨੇ ਭਈ ਇਹ ਕੋਸਤੇ ਨਹੀਂ ਲੱਗਣਾ ਇਹਦੇ ਤੇ ਟਾਈਮ ਘਟੇ ਆਪਣਾ ਕੋਲ ਟਾਈਮ ਥੋੜਾ ਹੈ ਤੇ ਅਸੀਂ ਆਪਾਂ ਦੁਬਾਰਾ ਕੋਸ ਨੂੰ ਰੀਨਿਊ ਕਰਾ ਕੇ ਮੰਗਾਣੇ ਆ ਫਿਰ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ ਹੁਣ ਫਰਵਰੀ ਸਾਡਾ ਇਹਨਾਂ ਨੇ ਕੇਸ ਲਾਇਆ ਇੱਕ ਫਰਵਰੀ ਨੂੰ ਇਹਨਾਂ ਨੇ ਸਾਨੂੰ ਐਗਰੀਮੈਂਟ ਕਰਕੇ ਦਿੱਤਾ ਸੀ ਭਈ 10 ਤਰੀਕ ਤੱਕ ਤੁਹਾਡੀ ਫਾਈਲ ਲੱਗ ਜੇਗੀ ਸੌਰੀ 1 ਜਨਵਰੀ ਨੂੰ ਤੇ ਨਾ ਲੱਗੀ ਤੇ 18 ਤਰੀਕ ਨੂੰ ਆਪ ਦਾ ਪੈਸਾ ਲੈ ਜਾਇਆ ਜੀ ਉਹ ਸਾਡੇ ਕੋਲ ਸਾਰਾ ਪਿਆ ਹੈ ਹਾਂ ਐਗਰੀਮੈਂਟ ਬਣਿਆ ਹੋਇਆ ਹਾਂ ਹਾਂਜੀ ਹਾਂਜੀ ਅਜਾ ਤਾਂ ਕਿੰਨੇ ਕੁ ਲੋਕ ਇਦਾਂ ਦੇ ਚਾਂਚੇ ਆਏ ਆ ਸਾਡੇ ਵੇਂਦੇ ਵੇਂਦੇ ਆ ਜੀ 4 ਤੋਂ 5 ਜਣੇ ਅਸੀਂ ਜਿਵੇਂ ਕਮੈਂਟ ਵਗੈਰਾ ਕਰਨੇ ਚਾਲੂ ਕੀਤਾ ਇਹਨਾਂ ਦੇ ਪੇਜਾਂ ਤੇ ਤੇ 4 ਤੋਂ 5 ਜਣੇ ਸਾਡੇ ਨਾਲ ਹੋਰ ਜੁੜ ਗਏ ਸੀ ਜਿਨ੍ਹਾਂ ਦੇ ਐਵੇਂ ਕਿਸੇ ਦੇ 17 ਲੱਖ ਸੀ ਕਿਸੇ ਦੇ 18 ਲੱਖ ਰੁਪਏ ਇਹਨਾਂ ਨੇ ਲੈ ਹੋਏ ਸੀ 48 ਲੱਖ ਰੁਪਏ ਤੇ ਹੁਣ ਸਾਡੀ ਮੰਗ ਕੀ ਆ ਸਾਡੀ ਮੰਗ ਇਹ ਆ ਜੀ ਸਾਡੇ ਹੱਕ ਦਾ ਪੈਸਾ ਸਾਨੂੰ ਦੇ ਦੇਣ ਤੇ ਅਸੀਂ ਆਪਦੇ ਘਰੇ ਚਲੇ ਜਾਈਏ ਤੇ ਪੁਲਿਸ ਨੂੰ ਕਲੇਮ ਕੀਤੀ ਨਹੀਂ ਨਹੀਂ ਜੀ ਪੁਲਿਸ ਨੂੰ ਅਜੇ ਕੰਪਲੇਨ ਨਹੀਂ ਕੀਤੀ ਕੋਈ ਥਾਣੇ ਨੂੰ ਨਹੀਂ ਜੀ ਤੇ ਉਹਨੇ ਕਹਿੰਦਾ ਮਤਲਬ ਵੀ ਰਾਤ ਨੂੰ ਡੇਰੇ ਪੱਕੇ ਆ ਤੁਹਾਡੇ ਹਾਂ ਜੀ ਡੇਰੇ ਪੱਕੇ ਜੀ ਅਸੀਂ ਅਹੀਂ ਜਦੋਂ ਤੱਕ ਸਾਨੂੰ ਸਾਡੇ ਹੱਕ ਦਾ ਪੈਸਾ ਨਾ ਮਿਲੇਗਾ ਅਸੀਂ ਇੱਥੇ ਬੈਠੇ ਆਂ ਕੈਸ਼ ਦਿੱਤਾ ਜੀ ਕੈਸ਼ ਲੈ ਕੇ ਜਾ ਅੱਛਾ ਆਪਣੀ ਹੈ ਬਾਜੀ ਪੂਰਾ ਚੈਨਲ ਐਡਰੈਸ ਕੋਈ ਸੀਸੀ ਕੰਪਨੀ ਦਾ ਨਾਮ ਹੈ ਜੀ ਪਾਈ ਵਾਲਾ ਚੌਕ ਇੱਥੇ ਐਡਰੈਸ ਹੈ ਇਹਨਾਂ ਦਾ ਜਿੱਥੇ ਇਹਨਾਂ ਦਾ ਆਫਿਸ ਹੈਗਾ ਹੈ ਮੇਨ ਆਫਿਸ ਇਹਨਾਂ ਦਾ ਇਹੀ ਹੈ ਇਹਨਾਂ ਦੇ ਵੈਕਸੇ ਕਾਫੀ ਸਾਰੀਆਂ ਬ੍ਰਾਂਚਾਂ ਹੈਗੀਆਂ ਨੇ ਮੋਗੇ ਵੀ ਹੈਗੇ ਚੰਡੀਗੜ੍ਹ ਵੀ ਹੈਗੀ ਐਵੇਂ ਕਈ ਬ੍ਰਾਂਚਾਂ ਹੈਗੀਆਂ ਅੱਛਾ ਜੋਈ ਇਹਨਾਂ ਦਾ ਚਾਹੇ ਕਿਨੇ ਕਨੈਕਟ ਕੀਤਾ ਜੀ ਸਿੱਕਾ ਕੋਈ ਐਡ ਸੀ ਜੀ ਸਾਨੂੰ ਕਿਸੇ ਨੇ ਰਿਲੇਸ਼ਨ ਸਾਨੂੰ ਦੱਸਿਆ ਸੀ ਵੀ ਇਹਨਾਂ ਕੋਲ ਚਲੇ ਜਾਓ ਅਸੀਂ ਇਹਨਾਂ ਦੀ ਮੋਗੇ ਬ੍ਰਾਂਚ ਚ ਗਏ ਸੀ ਜੀ ਤੇ ਜਿੱਦਣ ਇਹਨਾਂ ਨੂੰ ਇਹਨਾਂ ਨੇ ਪੈਸੇ ਲੈਣੇ ਸੀ ਉਦੋਂ ਇਹਨਾਂ ਨੇ ਫਰਜੀ ਕਾਉਂਸ ਬਣਾ ਕੇ ਸਾਨੂੰ ਅਗਲੇ ਦਿਨ ਹੀ ਫੋਨ ਕਰਦਾ ਵੀ ਤੁਹਾਡੀ ਕਾਉਂਸ ਆ ਗਈ ਪੈਸੇ ਲੈ ਜਾਓ ਓਕੇ ਤੇ ਅਸੀਂ ਜੀ 17-18 ਲੱਖ ਰੁਪਈਆ ਜੋ ਵੀ ਸੀ ਅਸੀਂ ਜਾ ਕੇ ਇਹਨਾਂ ਨੂੰ ਕੈਸ਼ ਦੇ ਆਏ ਕੋਈ ਗੱਲ ਹੋਈ ਹੈ ਤੁਹਾਡੀ ਕੰਪਨੀ ਨਾਲ ਕਿਸੇ ਦਾ ਕੰਪਨੀ ਵਾਲੇ ਜੀ ਸਾਨੂੰ ਮਿਲਦੇ ਹੀ ਨਹੀਂ ਜੀ ਤੇ ਜਿਹੜੇ ਕੰਪਨੀ ਦੇ ਓਨਰ ਨੇ ਬੀਰੀ ਚਾਵਲਾ ਉਹ ਤਾਂ ਸਾਹਮਣੇ ਆਉਂਦੇ ਹੀ ਨਹੀਂ ਓਕੇ ਲਾਸਟ ਟਾਈਮ ਜਦੋਂ ਇੱਕ ਇੱਕ ਵਾਰੀ ਸਾਨੂੰ ਅਜੇ ਤੱਕ 10 ਮਹੀਨਿਆਂ ਚ ਇੱਕ ਵਾਰੀ ਮਿਲੇ ਆ ਉਦੋਂ ਇਹਨਾਂ ਨੇ ਕਿਹਾ ਸੀ ਜੇ ਤੇ ਤੁਹਾਡਾ ਕੰਮ ਨਹੀਂ ਹੁੰਦਾ ਤੇ ਅਸੀਂ ਤੁਹਾਡੇ ਸਾਰੇ ਪੈਸੇ ਮੋੜ ਦਿਆਂਗੇ ਜੀ ਤੇ ਉਹਨ ਇੱਕ ਤੱਕ ਡੇਰਾ ਤੱਕ ਡੇਰਾ ਤੱਕ ਤੱਕ ਜਦ ਤੱਕ ਆਪਣੇ ਪੈਸੇ ਸਾਡੇ ਹੱਕ ਦੇ ਸਾਨੂੰ ਦੇ ਨਹੀਂ ਦੇਣਾ ਕਿੰਨੇ ਕਿਸਾਨ ਜਿੱਥੇ ਬੰਦੀਆਂ ਆਈਆਂ ਨੇ ਇੱਥੇ ਜੀ ਹੈਗੇ ਨੇ ਦੋ ਕਿਸਾਨ ਜਿੱਥੇ ਬੰਦੀਆਂ ਨੇ ਠੀਕ ਹੈ ਕਿਹੜੀ ਕਿਹੜੀ ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ ਜੀ ਤੇ ਇੱਕ ਖੂਸਾ ਹੈਗੀ ਤੇ ਮੈਂ ਜੀ ਸੀਨੀਅਰ ਜਿਹੜੇ ਤੁਹਾਡੇ ਆਗੂ ਉਹਨਾਂ ਅੱਗੇ ਗੱਲਬਾਤ ਕੀਤੀ ਕੋਈ ਤੁਸੀਂ ਹਾਂਜੀ ਸਾਹਿਬ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ ਜੀ ਪਿਛਲੇ ਦੋ ਵਾਰ ਤੋਂ ਉਹ ਸਾਡੇ ਨਾਲ ਆ ਰਹੇ ਨੇ ਉਹਨਾਂ ਨੇ ਆਪ ਨੇ ਦੇਖਿਆ ਇੱਥੇ ਆ ਕੇ ਵੀ ਇਹਨਾਂ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ ਕਿਸ ਤਰੀਕੇ ਨੇ ਜਿਹੜੀ ਬੀਰੀ ਚਾਵਲਾ ਓਨਰ ਦੀ ਵਾਈਫ ਹੈਗੀ ਏ ਉਹ ਮਿਲਦੀ ਨਹੀਂ ਉਹ ਸਿੱਧੇ ਮੂੰਹ ਗੱਲ ਨਹੀਂ ਕਰਦੀ ਉਹ ਤਾਂ ਇਹ ਕਹਿੰਦੀ ਕਿ ਇਹਨਾਂ ਨੂੰ ਦਫਾ ਕਰੋ ਭਜਾਓ ਇਹ ਤੋਂ ਬਾਉਂਸਰਾਂ ਨੂੰ ਕਹਿੰਦੀ ਕੋਈ ਤਰ੍ਹਾਂ ਕੋਈ ਸੀਸੀ ਕੈਮਰਾ ਫੁਟੇਜ ਕੋਈ ਰਿਕਾਰਡਿੰਗ ਸਾਡੇ ਕੋਲ ਜੀ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ ਜਿਹੜੇ ਸਾਡੇ ਹੱਥ ਮਤਲਬ ਅੱਗੋਂ ਪਏ ਆ ਤੇ ਅੱਗੇ ਵੀ ਸਾਆਂ ਸੀ ਇਹਨਾਂ ਦੀ ਵੀਡੀਓ ਬਣਾਈ ਹੋਈ ਹੈ ਜਿੰਦੇ ਚ ਇਹਨਾਂ ਦੇ EMPLOYEE ਪੈਸੇ ਦਿੱਤੇਆਂ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਹੈ ਉਹ ਵੀਡੀਓ ਮਿਲ ਜੂਗੀ ਤੁਹਾਨੂੰ ਹਾਂਜੀ ਸਭ ਸਾਡੇ ਕੋਲ ਪ੍ਰੂਫ ਹੈਗਾ ਜੀ ਤੇ ਇੱਕ ਸਾਡੇ ਕੋਲ ਵੀਡੀਓ ਇਹ ਵੀ ਹੈਗੀ ਜਿੰਦੇ ਚ ਇਹਨਾਂ ਦੇ EMPLOYEES ਕਹਿ ਰਹੇ ਨੇ ਵੀ ਤੁਹਾਡਾ ਬਹੁਤ ਟਾਈਮ ਹੋ ਗਿਆ ਹੈ ਅਸੀਂ ਅਸੀਂ ਤਾਂ EMPLOYER ਨੂੰ 50000 ਰੁਪਏ ਦੇ ਕੇ ਤੇ ਕੌਸਾਂ ਲੈ ਲਈ ਦੀਆਂ ਨੇ ਇਸ ਤਰੀਕੇ ਦੀ ਗੱਲਾਂ ਬਾਤਾਂ ਹੋਈਆਂ ਨੇ ਧੰਨਵਾਦ ਮੇਰਾ ਨਾਮ ਸ਼ਰਨਜੀਤ ਕੌਰ ਹੈ ਸ਼ਰਨਜੀਤ ਕੌਰ ਤੁਸੀਂ ਆਇਓ ਮੈਲਾ ਵੀ ਕਾਫੀ ਹੋਰ ਤਾਂ ਵੀ ਨਾਲ ਆਈਆਂ ਨੇ ਹਾਂਜੀ ਹਾਂਜੀ ਸਰ ਮੇਰੀ ਤੇ ਮੇਰੇ ਹਸਬੰਦ ਦੀ ਫਾਈਲ ਲੱਗੀ ਸੀ ਯੂਕੇ ਦੀ ਤੇ ਇਹਨਾਂ ਨੇ ਸਾਨੂੰ ਝੂਠੀ ਕਾਉਸ ਉਖਾ ਕੇ ਤੇ 17 ਲੱਖ ਰੁਪਏ ਪਹਿਲਾਂ ਲੈ ਲਿਆ ਠੀਕ ਹੈ ਤੇ ਫਿਰ ਕਹਿੰਦੇ ਸੀ ਤੁਹਾਡੀ ਦਸਾਂ ਦਿਨਾਂ ਦੇ ਵਿੱਚ ਵਿੱਚ ਕਾਉਸ ਆ ਜੇਗੀ ਜਿਹੜੀ ਪ੍ਰੀ ਕਾਉਸ ਸੇ ਪਹਿਲਾਂ ਮੰਗਾ ਲਈ ਤੇ ਕਹਿੰਦੇ ਜਿਹੜੀ origignal ਕਾਉਸ ਆਵੇਗੀ ਉਹ ਦਸਾਂ ਦਿਨਾਂ ਦੇ ਵਿੱਚ ਵਿੱਚ ਆ ਜੇਗੀ ਤੇ ਇਹ ਵੀਡੀਓ ਵੀ ਐਵੇਂ ਪਾਉਂਦੇ ਨੇ ਬੀਰੀ ਚਾਵਲਾ ਸਰ ਜਿਹੜੇ ਵੀ 15 ਦਿਨਾਂ ਦੇ ਵਿੱਚ ਵੀਜ਼ਾ ਹਨਾ ਉਹ ਝੂਠੀਆਂ ਨੇ ਇਹਨਾਂ ਦੀਆਂ ਫਿਰ ਵੀਡੀਓਜ਼ ਤੇ ਫੇਰ ਅਸੀਂ ਕੀ ਕੀਤਾ ਵੀ ਚਲ ਅਸੀਂ ਗੇੜੇ ਉੱਥੇ ਮੋਗੇ ਮਾਰਦੇ ਰਹੇ ਉਹ ਸਾਨੂੰ ਰੋਜ਼ ਭਗਾਈ ਲਵਾ ਕੇ ਕਹਿ ਦਿੰਦੀ ਅਸੀਂ ਅੱਜ ਆਏ ਨਹੀਂ ਹਫ਼ਤੇ ਨੂੰ ਆਏ ਨਹੀਂ ਮਹੀਨੇ ਨੂੰ ਆਏ ਨਹੀਂ ਅਸੀਂ ਇਹ 10 ਮਹੀਨੇ ਨਾਲ ਇਵੇਂ ਸਾਡੇ ਲੰਗਾਏ ਫੇਰ ਅਸੀਂ ਇਹਨਾਂ ਦੇ ਆਫਿਸ ਤੇ ਵਿਜ਼ਿਟ ਕੀਤਾ ਚਾਰ ਕੇ ਪੰਜ ਵਾਰੀ ਅਸੀਂ ਗੱਡੀ ਬਣਾ ਬਣਾ ਕੇ ਆਉਂਦੇ ਰਹੇ ਉਹ ਗੱਡੀ ਦਾ ਕਿਰਾਇਆ ਕੌਣ ਦੇਵੇਗਾ ਇਹਨਾਂ ਦੇਣਾ ਤੇ ਅਸੀਂ ਕੱਲ ਜੇ ਮੈਡਮ ਨੂੰ ਆਖਿਆ ਨਾ ਵੀ ਮੈਡਮ ਅਸੀਂ ਵੀ ਤੁਹਾਨੂੰ ਮਿਲਣਾ ਹੈ ਕਹਿੰਦੀ ਵੀ ਮੈਂ ਤੁਹਾਨੂੰ ਆਖਿਆ ਸੀ ਮੈਨੂੰ ਪੁੱਛ ਕੇ ਆਏ ਜੀ ਵੀ ਜਿਹੜਾ ਤੁਸੀਂ ਕਹਿੰਦੇ ਪਏ ਜੀ ਅਸੀਂ ਮਿਲਣਾ ਹੈ ਕਹਿੰਦੇ ਵੀ ਮੇਰੀ ਵਲਡਿੰਗ ਦੀ ਹੈ ਇਹ ਜਿਹੜੀ ਬੀਰੀ ਚਾਵਲਾ ਦੀ ਵਾਈਫ ਹੈ ਓਕੇ ਤੇ ਕਹਿੰਦੇ ਮੈਂ ਮੇਰੇ ਤੋਂ ਪੁੱਛ ਕੇ ਆਏ ਨੇ ਮੈਂ ਇਹਨਾਂ ਦਾ ਕਾਹਦਾ ਖਰਚਾ ਦੇ ਆ ਕਿੰਨੇ ਦਾ ਬਰੋਟ ਹੋਇਆ ਤੁਹਾਡੇ ਦੋਨਾਂ ਨਾਲ ਮੀਆਂ ਬੀਬੀ ਦਾ 99 ਲੱਖ ਦਾ ਤੁਹਾਡੇ ਨਾਲ ਦੋਨਾਂ ਦਾ ਹੀ 19 ਲੱਖ ਦਾ 19 ਲੱਖ ਹਾਂਜੀ ਹੁਣ ਤੁਹਾਡੀ ਮੰਗ ਕੀ ਹੈ ਸਾਡੀ ਪੂਰੀ ਮੰਗੇ ਕੇ ਸੀ 19 ਦਾ 19 ਹੀ ਲੈਣਾ ਹੈ ਅਜਾ ਕਹਿੰਦਾ ਮਤਲਬ ਉਹ ਬਿਸਤਰੇ ਉਤਰੇ ਚੂਲੇ ਹਾਂਜੀ ਇੱਥੇ ਹੀ ਹੈ ਕਿਉਂਕਿ ਇਹ ਕਹਿੰਦੇ ਨੇ ਵੀ ਅਸੀਂ 17 ਲੱਖ ਦੇਵਾਂਗੇ ਵੀਹਾ ਜੇ ਉਹ ਵੀ ਸਾਨੂੰ ਕਈ ਵੀ ਬਤਲ ਮਤਲਬ ਇਹ ਕਹਿੰਦੇ ਨੇ ਵੀ ਚਾਂਸ ਜੇ ਲੈਂਦੇ ਨੇ ਕਿਹੜੀ ਕੰਪਨੀ ਵੇੜੀ ਆ ਜੀ ਇਹਨਾਂ ਦੀ OCIS ਇਮੀਗ੍ਰੇਸ਼ਨ ਇਹਨਾਂ ਦੀ ਬਿਰੀ ਚਾਵਲਾ ਇਹਦਾ ਹੋਨਰਡ ਐਮ ਡੀ ਕਿੰਨੀਆਂ ਸਟੇਟਾਂ ਨੇ ਇਹਨਾਂ ਦੀ ਪੰਜਾਬ ਜਿਹੜੇ ਪੂਰੇ ਇੰਡੀਆ ਦੇ ਇਹਨਾਂ ਦੀਆਂ ਹੈਗੀਆਂ ਨੇ ਇੱਕ ਮੋਗੇ ਬ੍ਰਾਂਚ ਚੰਡੀਗੜ੍ਹ ਲੁਧਿਆਣਾ ਤੇ ਦੋ ਇਹਨਾਂ ਦੀਆਂ ਬ੍ਰਾਂਚਾਂ ਨੇ ਇੱਥੇ ਤਾਂ ਇਹ ਮਿਲਦੇ ਹੀ ਨਹੀਂ ਦੋਨੋਂ ਦੋਨੋਂ ਮੀਆਂ ਵੀ ਮਿਲਦੀ ਨਹੀਂ ਕਿ ਮੈਸੇਜ ਇਹਨਾਂ ਜਾਂਦੇ ਲੋਕਾਂ ਨੂੰ ਆਮ ਲੋਕ ਜਿਹੜੇ ਇਸ ਝਾਕ ਕੇ ਜਾ ਜਾਂਦੇ ਇਹੀ ਕਹਿੰਦੇ ਨੇ ਵੀ ਪਹਿਲਾਂ ਆਪਣਾ ਵੈਰੀਫਾਈ ਸਾਰੇ ਜੋ ਵੀ ਡਾਕੂਮੈਂਟਸ ਵੈਰੀਫਾਈ ਕਰਕੇ ਫਿਰ ਇਹਨਾਂ ਨੂੰ ਪੈਸੀ ਦਿਓ ਹੁਣੇ ਤੇ ਪੱਕੇ ਡੇਰੇ ਆਈ ਤੁਹਾਡੇ ਹਾਂਜੀ ਪੱਕੇ ਹੀ ਡੇਰੇ ਆ ਤੇ ਇਹ ਅਸੀਂ ਇਹ ਪੂਰਾ ਆਪਦਾ 19 ਦਾ 19 ਹੀ ਲੈ ਕੇ ਜਾਣਾ ਕਿੰਨੇ ਵਜੇ ਦਾ ਲਾਇਆ ਹੋਇਆ ਤੁਸੀਂ ਇੱਥੇ ਅਸੀਂ ਸਰ 1 ਵਜੇ ਦੇ ਅਗੇ ਇੱਕ ਬੈਠੇ ਆ ਪਹਿਲਾਂ ਮੈਡਮ ਆਈ ਮੈਡਮ ਨੂੰ ਮੇਲੋ ਜੀ ਮੈਡਮ ਲੰਚ ਕਰਨ ਲੱਗ ਪਈ ਮੈਡਮ ਦਾ 3 ਘੰਟੇ ਲੰਚ ਹੀ ਨਹੀਂ ਹੋਇਆ ਇੱਥੇ ਫਿਰ ਅਸੀਂ 3:30 ਨੋਰਮਲ ਸਮਝੀ ਸੀ ਗੱਲ ਜਦੋਂ ਤੁਸੀਂ ਆਏ ਹੋ ਹਾਂਜੀ ਨੋਰਮਲ ਫਿਰ ਸਾਨੂੰ ਨਾ 3:30 ਮਿਲੀ 10 ਮਿੰਟ ਆਈ ਪਹਿਲਾਂ ਉਹਦੇ ਘਰ ਵਾਲਿਆਂ ਨਾਲ ਗੱਲਾਂ ਕਰ ਲੱਗ ਪਈ ਫਿਰ ਅਸੀਂ ਗੱਲ ਸ਼ੁਰੂ ਕੀਤੀ ਤੇ ਸਾਨੂੰ ਕਹਿੰਦੀ ਜਾਓ ਧਰਨੇ ਲਾ ਲਓ ਜੋ ਮਰਜ਼ੀ ਕਰ ਲਓ ਮੇਰੇ ਵੱਲੋਂ ਧਰਨੇ ਲਾ ਲਓ ਜਾਓ ਥੱਲੇ ਬਹਿ ਜਾ ਕੇ ਐਵੇਂ ਕਹਿੰਦੀ ਸੀ ਕਿਸਾਨ ਜਥੇਬੰਦੀਆਂ ਦਾ ਸੰਜੋਗ ਹੈ ਪੂਰਾ ਹਾਂਜੀ ਹਾਂਜੀ ਠੀਕ ਹੈ ਨਾਲ ਇਹ ਕੀ ਮਾਮਲਾ ਕੀ ਹੈ ਜੀ ਲਾਈਵ ਚੱਲਦਾ ਵੇ ਜੀ ਅੱਜ ਤੋਂ ਮਾਮਲੇ ਬਾਰੇ ਮੈਂ ਇਹਨਾਂ ਕੋਲ ਪੁਸ਼ਟੀਸ਼ ਕਰ ਰਿਹਾ ਕਿ ਮੈਟਰ ਹੈ ਪੇਮੈਂਟ ਦਾ ਲੈਣ ਦੇਣਾ ਹੈਗਾ ਬਾਹਰੂ ਭੇਜਦਾ ਕੋ ਮੈਟਰ ਹੈਗਾ ਤੇ ਗੱਲ ਕਲੀਅਰ ਕਰਕੇ ਇਹਨਾਂ ਨਾਲ ਉਹਨਾਂ ਨਾਲ ਵੀ ਗੱਲ ਕਲੀਅਰ ਕਰਕੇ ਤੁਹਾਨੂੰ ਸਾਰੀ ਕਲੀਅਰ ਕਰਾਂਗਾ ਅਗਰ ਸਰ ਕੰਪਨੀ ਕਿਹੜੀ ਹੈ ਬੱਦੇ ਕਿੱਥੋਂ ਆਏ ਨੇ ਇਹਨਾਂ ਦਾ ਦੇਖੋ ਇਹ ਬੰਦੇ ਆਏ ਮੋਗੀ ਸਾਈਡ ਤੋਂ ਫਿਰੋਜ਼ਪੁਰ ਸਾਈਡ ਤੋਂ ਪਿੰਡ ਆਏ ਨੇ ਇਹਨਾਂ ਦਾ ਤੇ ਇਹਨਾਂ ਨੇ ਬਾਹਰ ਜਾਣ ਨੂੰ ਕਿ ਜਾਣ ਵਾਸਤੇ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ 17 ਲੱਖ ਰੁਪਏ ਤੇ ਉਹ ਉਹਨਾਂ ਦਾ ਰਿਫਿਊਜ਼ਲ ਆਇਆ ਹੈ ਕਹਿੰਦੇ ਰਿਫਿਊਜ਼ਲ ਸਾਡੇ ਕੋਲ ਆ ਗਿਆ ਹੈ ਕੱਲ ਪਰਸੋਂ ਆਇਆ ਤੇ ਹੁਣ ਪੇਮੈਂਟ ਜਿਹੜੀ ਅਸੀਂ ਇਹਨਾਂ ਨੂੰ ਬਾਊਸ ਕਰ ਲੈਣੀ ਹੈ ਕਿਉਂਕਿ ਪੇਮੈਂਟ ਨੂੰ ਟਾਈਮ ਲੱਗਦਾ ਸਰ ਕਿਹੜੇ ਥਾਣੇ ਦੀ ਤੁਸੀਂ ਆਇਓ ਤੁਹਾਨੂੰ ਪਾਣੀ ਦੇ ਕੋਲ ਨਹੀਂ ਥਾਣਾ ਬੁਲਾਇਆ ਪਿਆ ਸਰ ਇਹਨਾਂ ਉੱਪਰ ਦਿਖਾ ਗਿਆ ਨਾਲ ਗੱਲ ਹੋਈ ਹੈ ਜਿਹੜੇ ਕੰਪਨੀ ਦੇ ਇਹਨਾਂ ਨਾਲ ਗੱਲ ਹੋਈ ਹੈ ਇਹਨਾਂ ਦੇ ਜਿਹੜੇ ਵਰਕਰ ਇੱਥੇ ਆ ਉਹਨਾਂ ਨਾਲ ਗੱਲ ਹੋਈ ਹੈ ਜਿਹੜੇ ਇਹਨਾਂ ਦੇ ਹੈੱਡ ਆ ਉਹਨਾਂ ਨੇ ਮੇਰੀ ਮੋਬਾਈਲ ਫੋਨ ਤੇ ਮੈ ਅੱਜ ਗੱਲ ਕਰ ਲਈ ਹੈ ਜਿਹੜੀ ਇਹਨਾਂ ਦੀ ਇਹਨਾਂ ਨਾਲ ਵੀ ਗੱਲਬਾਤ ਹੋ ਗਈ ਹੈ ਅਜੇ ਤੱਕ ਇਹਨਾਂ ਨਾਲ ਜੋ ਵੀ ਉਹਨੇ ਐਗਰੀਮੈਂਟ ਕੀਤਾ ਹੈ ਵੀ ਆ ਇੰਨੀ ਕਰੀ ਨੂੰ ਪੇਮੈਂਟ ਜੋ ਵੀ ਦੇਣੀ ਹੈ ਇਹਨਾਂ ਨਾਲ ਗੱਲ ਹੋ ਚੁੱਕੀ ਹੈ ਅੱਛਾ ਇਹਨਾਂ ਨੂੰ ਇਨਸਾਫ ਮਿਲੂਗਾ ਪੂਰਾ ਜੀ ਬਿਲਕੁਲ ਬਿਲਕੁਲ ਇਨਸਾਫ ਨਾਲ ਮਿਲਗਾ ਜੀ ਸਰ ਨਾਮ ਦੱਸੋ ਬਰਾਬਰ ਜੀ ਅਸ਼ੇਰ ਭਾਈ ਜੀ ਠੀਕ ਹੈ ਸਰ ਥੈਂਕ ਯੂ ਸਰ ਗਗਨਦੀਪ ਸਿੰਘ